ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਆਹ ਲਓ ਮਿੱਤਰੋ, ਮਾਲਕ ਚੰਗੇ ਹੋਣ ਨਾ, ਚੀਜ਼ਾਂ ਆਟੋਮੈਟਿਕਲੀ ਵਧੀਆ ਨਿਕਲੀ ਜਾਂਦੀਆਂ ਨੇ। ਆਮ ਕਿਤੇ ਸੈਲਫਾਂ ਵਾਲਾ ਪੱਥਰ ਆ ਜਿਹੜਾ, ਉਹ ਬਚਦਾ ਨਹੀਂ। ਤੇ ਆਹ ਲਓ ਜੀ, ਕੱਢ ਲਿਆ ਕੌਰੇ ਹੁਣਾਂ ਨੇ, ਸਿੰਕ ਬਣਿਆ ਤਣਿਆ। ਤੇ ਇਹਦਾ ਜਿਹੜੇ ਸੈਲਫ ਦੇ ਉੱਪਰ ਜਿਹੜਾ ਪੱਥਰ ਲੱਗਿਆ ਵਾ ਸੀ, ਉਹ ਵੀ ਪੂਰਾ ਐ ਸਾਫ਼ ਨਿਕਲਿਆ ਏ, ਪੂਰਾ ਵਧੀਆ ਨਿਕਲਿਆ। ਪਹਿਲੀ ਵਾਰੀ ਸਾਨੂੰ 6-7 ਸਾਲ ਹੋ ਚੱਲੇ ਵੀ ਕੰਮ ਕਰਦਿਆਂ ਨੂੰ, ਪਹਿਲੀ ਵਾਰੀ ਸੈਲਫ ਵਾਲੇ ਪੱਥਰ ਜਿਹੜੇ ਚੱਕ ਕੇ ਆਪਾਂ ਰੱਖੇ ਆ, ਤੇ ਨਹੀਂ ਆਮ ਇਹ ਟੁੱਟਦੇ ਹੀ ਹੁੰਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਓ। ਕੰਮ ਕਰਵਾਉਣ ਵਾਸਤੇ ਫਿਰ ਮਿਹਨਤੀ ਮੁੰਡਿਆਂ ਨਾਲ ਕਰੋ ਸੰਪਰਕ। ਮਾਲਕ ਵਧੀਆ ਹੋਣ ਤਾਂ ਆਟੋਮੈਟਿਕਲੀ ਕੰਮ ਵਧੀਆ ਚੱਲੀ ਜਾਂਦਾ ਜੀ। ਲਓ ਵੀ ਮਿੱਤਰੋ, ਕਦੇ ਆ ਕੇ ਇਹਨਾਂ ਨੇ ਆਏਂ ਨਹੀਂ ਦੇਖਿਆ ਬਾਈ ਹੁਣਾਂ ਨੇ ਵੀ ਕੀ ਕਰੀ ਜਾਂਦੇ ਹੋ ਕੀ ਨਹੀਂ। ਬਾਪੂ ਕਹਿੰਦਾ ਸ਼ਾਬਾਸ਼ ਏ ਤੁਹਾਡੇ ਚੋਬਰੋ, ਜਿਹੜੇ ਪੱਥਰ ਵੀ ਕੱਢਤੇ। ਅਸੀਂ ਕਿਹਾ ਲੈ ਗਾਂਹ ਬਾਪੂ ਫੇਰ ਭਲਾ ਇਹੀ ਸੈਲਫ ਤੇ ਵਰਤ ਲਿਓ, ਪੱਥਰ ਪੂਰਾ ਵਧੀਆ ਪਿਆ ਏ। ਆਹ ਰੱਖ ਤੇ ਆ ਜੀ ਕੌਰੇ ਹੁਣਾਂ ਨੇ ਕੱਢ ਕੇ ਪੱਥਰ ਬਾਹਰ ਲਾ ਤੇ ਆ ਟਿਕਾਣੇ ਤੇ। ਹੁਣ ਇਹਨਾਂ ਦੀ ਬੈਕ ਸਾਈਡ ਤੋਂ ਸਫਾਈ ਕਰਕੇ ਜਦੋਂ ਮਰਜ਼ੀ ਫੇਰ ਵਰਤ ਲੈਣ। ਕਰ ਦਿਓ ਫਿਰ ਵੀਡੀਓ ਨੂੰ ਸ਼ੇਅਰ। ਲਓ ਜੀ, ਆਹ ਪਿਆ ਤਿੰਨ ਪੀਸ, ਆਹ ਸਿੰਕ ਵਾਲਾ ਪੀਸ ਪਿਆ ਜਿਹੜਾ ਐਂਡ ਤੇ। ਲਓ।